ਮੈਂ ਮੈਂ ਸਤਿਕਾਰ ਕਰਦਾ ਉਹਨਾਂ ਦਾ, ਬਹੁਤ ਬਜ਼ੁਰਗ ਨੇ, ਮੈਂ ਤਾਂ ਪੈਰੀਂ ਹੱਥ ਲਾਉਣਾ ਜਦੋਂ ਮਿਲਦੇ ਸੀ ਮੈਨੂੰ। ਮੈਂ ਗਵਰਨਰ ਕਾ ਅਸਤੀਫਾ ਦੇਣੇ ਕੇ ਲਈ ਮਜਬੂਰ ਕਰ ਸਕਤਾ ਹੂੰ। ਮੈਂ ਵਾਅਦਾ ਕੀਤਾ ਸੀ ਲੋਕਾਂ ਨਾਲ ਕਿ ਹਫ਼ਤੇ 'ਚ ਦੋ ਦਿਨ ਇੱਥੇ ਆਇਆ ਕਰੂੰਗਾ। ਪਹਿਲੇ ਦੋ ਦਿਨ ਮੈਂ ਗਿਆ ਤਾਂ ਮੇਰੇ ਨਾਲ ਮੇਰਾ ਡੀਜੀਪੀ ਤੇ ਮੇਰਾ ਚੀਫ ਸੈਕਟਰੀ ਹੈ ਨਹੀਂ ਸੀ। ਮੈਂ ਕਿਹਾ ਜੀ ਕਿੱਥੇ ਨੇ ਉਹ? ਕਹਿੰਦੇ ਜੀ ਗਵਰਨਰ ਸਾਹਿਬ ਨਾਲ ਗਏ ਨੇ। ਮੈਂ ਗਵਰਨਰ ਸਾਹਿਬ ਕਿੱਥੇ ਨੇ? ਕਹਿੰਦੇ ਜੀ ਉਹ ਤਾਂ ਬਾਰਡਰ ਦੇ ਪਿੰਡਾਂ ਦਾ ਦੌਰਾ ਕਰਦੇ ਫਿਰਦੇ ਨੇ। ਇਸ ਤਰ੍ਹਾਂ ਤੁਸੀਂ ਪੈਰਲਲ ਕਿਵੇਂ ਤੁਸੀਂ ਚਲਾ ਸਕਦੇ ਹੋ ਜੀ ਕਿ ਅੱਧੀ ਸਰਕਾਰ ਮੇਰੀ ਗਵਰਨਰ ਲਈ ਫਿਰਦਾ ਹੋਵੇ, ਫਿਰ ਇਲੈਕਟਡ ਜਿਹੜੇ ਨੇ ਡੈਮੋਕ੍ਰੇਸੀ 'ਚ ਉਹਨਾਂ ਦਾ ਕੀ ਫਰਜ਼ ਬਣਦਾ? ਫਿਰ ਅਧਿਕਾਰੀ ਜਿਹੜੇ ਨੇ ਉਹਨਾਂ ਨੂੰ ਤਾਂ ਉਹ ਲੈ ਜਾਣਗੇ, ਤੇ ਫਿਰ ਮੈਂ ਇਹ ਇਹ ਤਾਂ ਮੈਂ ਇਤਰਾਜ਼ ਕਰੂੰਗਾ ਹੀ ਕਰੂੰਗਾ ਨਾ। ਫਿਰ ਪਤਾ ਨਹੀਂ ਕਿਉਂ ਇਦਾਂ ਦਾ ਉਹਨਾਂ ਨਾਲ ਸੀ, ਪਰ ਮੇਰਾ ਕੋਈ ਉਹਨਾਂ ਨਾਲ ਨਿੱਜੀ ਨਹੀਂ ਹੈਗਾ ਕੋਈ ਮੇਰੀ ਤਲਖੀ ਜਾਂ ਕੋਈ ਹੋਰ, ਸਤਿਕਾਰ ਕਰਦੇ ਹਾਂ। मैंने मैं मैं मैंने मैं गवर्नर का इस्तीफा देने के लिए मजबूर कर सकता हूँ। ਦੇਖੋ ਮੈਂ ਮੈਂ ਕੰਮ ਦੇਖੋ ਮੈਂ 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 ਸਤਿਕਾਰ ਕਰਦਾ ਉਹਨਾਂ ਦਾ, ਬਹੁਤ ਬਜ਼ੁਰਗ ਨੇ, ਮੈਂ ਤਾਂ ਪੈਰੀਂ ਹੱਥ ਲਾਉਣਾ ਜਦੋਂ ਮਿਲਦੇ ਸੀ ਮੈਨੂੰ। ਪਰ ਕਈ ਵਾਰੀ ਜਦੋਂ ਜਿਹੜਾ ਤੁਸੀਂ ਲਾਓ ਵੀ ਕਨਫਲਿਕਟ ਆਫ ਇੰਟਰਸਟ, ਮੈਂ ਜਲੰਧਰ ਗਿਆ, ਮੈਂ ਵਾਅਦਾ ਕੀਤਾ ਸੀ ਲੋਕਾਂ ਨਾਲ ਕਿ ਹਫ਼ਤੇ 'ਚ ਦੋ ਦਿਨ ਇੱਥੇ ਆਇਆ ਕਰੂੰਗਾ। ਪਹਿਲੇ ਦੋ ਦਿਨ ਮੈਂ ਗਿਆ ਤਾਂ ਮੇਰੇ ਨਾਲ ਮੇਰਾ ਡੀਜੀਪੀ ਤੇ ਮੇਰਾ ਚੀਫ ਸੈਕਟਰੀ ਹੈ ਨਹੀਂ ਸੀ। ਮੈਂ ਕਿਹਾ ਜੀ ਕਿੱਥੇ ਨੇ ਉਹ? ਕਹਿੰਦੇ ਜੀ ਗਵਰਨਰ ਸਾਹਿਬ ਨਾਲ ਗਏ ਨੇ। ਮੈਂ ਗਵਰਨਰ ਸਾਹਿਬ ਕਿੱਥੇ ਨੇ? ਕਹਿੰਦੇ ਜੀ ਉਹ ਤਾਂ ਬਾਰਡਰ ਦੇ ਪਿੰਡਾਂ ਦਾ ਦੌਰਾ ਕਰਦੇ ਫਿਰਦੇ ਨੇ। ਇਸ ਤਰ੍ਹਾਂ ਤੁਸੀਂ ਪੈਰਲਲ ਕਿਵੇਂ ਤੁਸੀਂ ਚਲਾ ਸਕਦੇ ਹੋ ਜੀ ਕਿ ਅੱਧੀ ਸਰਕਾਰ ਮੇਰੀ ਗਵਰਨਰ ਲਈ ਫਿਰਦਾ ਹੋਵੇ, ਫਿਰ ਇਲੈਕਟਡ ਜਿਹੜੇ ਨੇ ਡੈਮੋਕ੍ਰੇਸੀ 'ਚ ਉਹਨਾਂ ਦਾ ਕੀ ਫਰਜ਼ ਬਣਦਾ? ਫਿਰ ਜੇ ਮੇਰੇ ਅਫਸਰ ਤੇ ਮੇਰੇ ਮੇਰੇ ਜਿਹੜੀ ਅਧਿਕਾਰੀ ਜਿਹੜੇ ਨੇ ਉਹਨਾਂ ਨੂੰ ਤਾਂ ਉਹ ਲੈ ਜਾਣਗੇ, ਤੇ ਫਿਰ ਮੈਂ ਇਹ ਇਹ ਤਾਂ ਮੈਂ ਇਤਰਾਜ਼ ਕਰੂੰਗਾ ਹੀ ਕਰੂੰਗਾ ਨਾ। ਫਿਰ ਉਸ ਤੋਂ ਪਹਿਲਾਂ ਉਹਨਾਂ ਨੇ ਬਜਟ ਸੈਸ਼ਨ ਤੋਂ ਮਨਾ ਕਰਤਾ, ਫਿਰ ਅਸੀਂ ਜਾ ਕੇ ਚੀਫ ਜਸਟਿਸ ਸਾਹਿਬ ਚੰਦਰਚੂੜ ਜੀ ਕੋਲ ਜਾ ਕੇ ਅਰਜੀ ਪਾ ਕੇ ਉੱਥੋਂ ਪਰਮਿਸ਼ਨ ਲੈ ਕੇ ਆਏ। ਫਿਰ ਉਹਨੇ ਕਹਿਤਾ ਇਲੀਗਲ ਹੈ ਜਿਹੜਾ ਦੋ ਦਿਨ ਤਿੰਨ ਦਿਨ ਚੱਲ ਗਿਆ, ਫਿਰ ਅਸੀਂ ਉਹਨੂੰ ਲੀਗਲ ਕਰਾ ਕੇ ਲੈ ਕੇ ਆਏ। ਮਤਲਬ ਪਤਾ ਨਹੀਂ ਕਿਉਂ ਇਦਾਂ ਦਾ ਉਹਨਾਂ ਨਾਲ ਸੀ, ਪਰ ਮੇਰਾ ਕੋਈ ਉਹਨਾਂ ਨਾਲ ਨਿੱਜੀ ਨਹੀਂ ਹੈਗਾ ਕੋਈ ਮੇਰੀ ਤਲਖੀ ਜਾਂ ਕੋਈ ਹੋਰ, ਸਤਿਕਾਰ ਕਰਦੇ ਹਾਂ। ਪਰ ਹਾਂ ਇਹ ਤਾਂ ਹੁਣ ਰਾਸ਼ਟਰਪਤੀ ਮੈਡਮ ਨੇ ਸੱਤ ਅੱਠ ਕੀਤੇ ਮੇਰੇ ਖਿਆਲ ਚੇਂਜ, ਉਹ 'ਚ Punjab ਦਾ ਵੀ ਹੈ, ਤੇ ਨਵੇਂ ਜਿਹੜੇ ਗਵਰਨਰ ਆਉਣਗੇ ਸਵਾਗਤ ਕਰਾਂਗੇ, ਮਿਲ ਕੇ ਕੰਮ ਕਰਾਂਗੇ, ਔਰ ਉਹਨਾਂ ਦੇ ਵੀ ਸੰਵਿਧਾਨਕ ਜਿਹੜੇ ਰਾਈਟ ਨੇ ਉਹ ਵੀ ਪ੍ਰੋਟੈਕਟ ਹੋਣਗੇ, ਤੇ ਜੋ ਇਲੈਕਟਡ ਗਵਰਨਮੈਂਟ ਦੇ ਸੰਵਿਧਾਨਕ ਹੱਕ ਨੇ ਉਹ ਵੀ ਪ੍ਰੋਟੈਕਟ ਹੋਣੇ ਚਾਹੀਦੇ। ਤੁਸੀਂ ਪਹਿਲਾਂ ਕਿਉਂ ਲੜਾਈਆਂ ਕਰਾਈ ਜਾਂਦੇ ਹੋ? ਵਧੀਆ ਹੋਊਗਾ, ਬਹੁਤ ਸੋਹਣਾ ਹੋਊਗਾ। ਮੇਰੀ ਅੱਜ ਸਵੇਰੇ ਉਹਨਾਂ ਨਾਲ ਗੱਲ ਹੋਈ ਹੈ, ਮੈਂ ਉਹਨਾਂ ਨੂੰ ਕਿਹਾ ਕਿ ਅੱਖਾਂ ਵਿਛਾ ਕੇ ਤੁਹਾਡਾ ਸਵਾਗਤ ਕਰਾਂਗੇ, ਪੰਜਾਬੀ ਹਾਂ, ਹਸਪਿਟੈਲਿਟੀ ਵਾਸਤੇ ਮੰਨੇ ਹੋਏ ਆ, ਤੇ ਤੁਹਾਨੂੰ ਆਪਾਂ ਮਿਲ ਕੇ ਕੰਮ ਕਰਾਂਗੇ। ਉਹਨਾਂ ਨੇ ਵੀ ਕਿਹਾ ਜੀ ਮੈਂ ਉਹ ਇਕੱਤੀ ਤਰੀਕ ਨੂੰ ਓਥ ਲੈਣਗੇ, ਇਕੱਤੀ ਜੁਲਾਈ ਨੂੰ, ਤੇ ਅਸੀਂ ਸਵਾਗਤ ਕਰਾਂਗੇ ਉਹਨਾਂ ਦਾ, ਤੇ ਭਵਿੱਖ ਦੇ ਵਿੱਚ ਮਿਲ ਕੇ ਕੰਮ ਕਰਾਂਗੇ। ਕਿਉਂਕਿ ਬਹੁਤ ਸਾਰੇ ਇਦਾਂ ਜਿਵੇਂ ਵਾਈਸ ਚਾਂਸਲਰ ਲਾਉਣੇ ਨੇ ਜਾਂ ਕੋਈ ਕੋਈ ਹੋਰ ਸੰਵਿਧਾਨਿਕ ਫੈਸਲੇ ਨੇ ਜਾਂ ਕੋਈ ਵਿਧਾਨ ਸਭਾ 'ਚ ਕੋਈ ਬਿੱਲ ਲੈ ਕੇ ਆਉਣਾ ਹੈ ਜਾਂ ਕੋਈ, ਤਾਂ ਉਹ ਗਵਰਨਰ ਸਾਹਿਬ ਰਿਕਮੈਂਡ ਕਰਦੇ ਨੇ, ਉਹਨਾਂ ਦਾ ਉਹ ਉਹਨਾਂ ਦੇ ਅਧਿਕਾਰ ਨੇ। ਸੋ ਆਪਣੇ ਅਧਿਕਾਰਾਂ 'ਚ ਰਹਿ ਕੇ ਕੰਮ ਕਰਨਗੇ ਤਾਂ ਮੈਂ ਆਪਣੇ ਅਧਿਕਾਰਾਂ 'ਚ ਰਹਿ ਕੇ ਕੰਮ ਕਰੂੰਗਾ, ਤਾਂ ਬੜਾ ਵਧੀਆ ਕੰਮ ਚੱਲੂਗਾ, ਬਜਾਏ ਇਸ ਦੇ ਕਿ ਚਲੋ ਜੀ ਇੱਧਰ ਨੂੰ, ਚਲੋ ਜੀ ਉੱਧਰ ਨੂੰ। ਮਤਲਬ ਇਸ ਤਰ੍ਹਾਂ ਦਾ ਜਿਹੜਾ ਵਤੀਰਾ, ਉਹ ਐਂ ਲੱਗਦਾ ਜਿਵੇਂ ਇੱਕ ਪੈਰਲਲ ਤੋਂ ਤੁਸੀਂ ਗਵਰਨਮੈਂਟ ਚਲਾ ਰਹੇ ਹੋ ਜਾਂ ਪੈਰਲਲ ਇੱਕ ਧਿਰ ਜਿਹੜੀ ਹੈ ਉਹ ਚੱਲ ਰਹੀ ਆ। ਉਹਦੇ ਨਾਲ ਕੀ ਹੈ ਕਿ ਡੈਮੋਕ੍ਰੇਸੀ ਜਿਹੜੀ ਹੈ, ਉਹਦੀਆਂ ਵੈਲਿਊਜ਼ ਜਿਹੜੀਆਂ ਨੇ ਉਹ ਹਰਟ ਹੁੰਦੀਆਂ ਨੇ।